ਜਿੱਥੇ ਅੱਜ ਸੱਚਖੰਡ ਸ੍ਰੀ ਹਜੂਰ ਸਾਹਿਬ ਉਹ ਅਸਥਾਨ ਬਣਿਆ ਹੈ, ਗੁਰੂ ਗੋਬਿੰਦ ਸਿੰਘ ਜੀ ਉਹ ਜਗ੍ਹਾ ਤੇ ਚਲੇ ਗਏ। ਭਾਈ ਦਇਆ ਸਿੰਘ ਨੂੰ ਹੁਕਮ ਕੀਤਾ, ਮੁਖੀ ਸੇਵਾਦਾਰਾਂ ਨੂੰ ਹੁਕਮ ਕੀਤਾ ਮਹਾਰਾਜ ਨੇ, ਆਪਣੇ ਕਹਿਣ ਤੇ ਵੱਡੀ ਸਾਰੀ ਚਿਖਾ ਚਿਣਵਾਈ ਗਈ। ਹੁਣ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਸੰਸਾਰ ਤੋਂ ਜਾਣ ਦਾ ਸਮਾਂ ਹੈ। ਉਹ ਕਿੰਨਾ ਬੈਰਾਗ ਭਰਿਆ ਸਮਾਂ ਹੋਏਗਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੂੰ ਸਿੰਘ ਉਹ ਕਿੰਨਾ ਪਿਆਰ ਕਰਦੇ ਸੀ ਤੇ ਉਹਨਾਂ ਸਿੱਖਾਂ ਨੇ ਆਪਣੇ ਹੱਥੀਂ ਉਹ ਚਿਖਾ ਨੂੰ ਚਿਣਿਆ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀ ਸਾਰੀ ਦੇਖ ਰੇਖ ਦੇ ਹੇਠ ਉਹ ਚਿਖਾ ਚਿਣਵਾਈ ਹੈ। ਸਤਿਗੁਰ ਸਾਹਿਬ ਸੱਚੇ ਪਾਤਸ਼ਾਹ ਨੂੰ ਪਤਾ ਸੀ ਵੀ ਕਿਸੇ ਸਿੱਖ ਦੀ ਜੁਰਤ ਨਹੀਂ ਪੈਣੀ, ਹਿੰਮਤ ਨਹੀਂ ਪੈਣੀ ਵੀ ਉੱਠ ਕੇ ਲਾਂਬੂ ਲਾ ਦੇ ਚਿਖਾ ਨੂੰ। ਤੇ ਸਤਿਗੁਰ ਸਾਹਿਬ ਜੀ ਨੇ ਕਿਹਾ, ਭਾਈ ਸਿੰਘਾ, ਤੇਰੀ ਡਿਊਟੀ ਅਸੀਂ ਲਾਉਣ ਲੱਗੇ ਆ, ਤੇਰੀ ਅਸੀਂ ਜ਼ਿੰਮੇਵਾਰੀ ਲਾਉਣ ਲੱਗੇ ਆ, ਸਾਡੀ ਚਿਖਾ ਨੂੰ ਲਾਂਬੂ ਤੂੰ ਲਾਉਣਾ ਹੈ, ਝੰਡਾ ਤੂੰ ਕਰਨਾ ਹੈ। ਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਆਪਣੇ ਸਾਰੇ ਖਾਲਸੇ ਨੂੰ, ਆਪਣੇ ਸਿੱਖਾਂ ਪਿਆਰਿਆਂ ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਨਮਸਕਾਰ ਕਰਕੇ ਆਪਣੇ ਖਾਲਸੇ ਨੂੰ ਜਾਂਦੀ ਵਾਰ ਗੱਜ ਕੇ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਿੰਘਾਂ ਨੇ ਬੈਰਾਗ ਦੇ ਵਿੱਚ ਅੱਖਾਂ ਨਮਣ ਨੇ, ਬੜੇ ਬੈਰਾਗ ਦੇ ਨਾਲ ਗਲੇ ਨੂੰ ਭਰ ਕੇ ਫਤਿਹ ਦਾ ਜਵਾਬ ਦਿੱਤਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਘੋੜੇ ਸਮੇਤ ਸੰਸਾਰ ਤੋਂ ਗਏ। ਸ਼ਸਤਰ ਵਸਤਰ ਸਜਾ ਕੇ, ਸੋਹਣਾ ਬਾਣਾ ਸਜਾ ਕੇ ਸਤਿਗੁਰ ਸਾਹਿਬ ਜੀ ਘੋੜੇ ਤੇ ਸਵਾਰ ਹੋ ਕੇ ਚਿਖਾ ਦੇ ਵਿੱਚ ਜਾਣ ਲੱਗੇ ਆ। ਤੇ ਗੁਰੂ ਗੋਬਿੰਦ ਸਿੰਘ ਨੇ ਆਪਣੇ ਸਿੱਖਾਂ ਨੂੰ ਹੁਕਮ ਕੀਤਾ, ਭਾਈ, ਸਾਡਾ ਅੰਗੀਠਾ ਕਿਸੇ ਨੇ ਨਹੀਂ ਫਰੋਲਣਾ, ਸਾਡੇ ਗਿਆਂ ਬਾਅਦ ਸਾਡਾ ਅੰਗੀਠਾ ਨਾ ਫਰੋਲਿਆ ਜਾਵੇ। ਉਹ ਸਤਿਗੁਰ ਸਾਹਿਬ ਜੀ ਨੇ ਹੁਕਮ ਤਾਂ ਕੀਤਾ ਵੀ ਸਾਡੀ ਭਾਵਨਾ ਸਿਰਫ ਗੁਰੂ ਗ੍ਰੰਥ ਸਾਹਿਬ ਤੇ ਰਵੇ, ਵੀ ਜਿਹੜੀ ਜਗ੍ਹਾ ਤੇ ਸਾਡਾ ਸੰਸਕਾਰ ਹੋਵੇਗਾ, ਇਹ ਜਗ੍ਹਾ ਤੇ ਕੋਈ ਅਸਥਾਨ ਨਹੀਂ ਬਣਨਾ ਚਾਹੀਦਾ, ਇਹ ਜਗ੍ਹਾ ਤੇ ਕੋਈ ਅੰਗੀਠਾ ਨਹੀਂ ਬਣਨਾ ਚਾਹੀਦਾ। ਗੁਰੂ ਗੋਬਿੰਦ ਸਿੰਘ ਜੀ ਨੇ ਤਨ ਦੇ ਨਾਲੋਂ ਤੋੜ ਕੇ, ਦੇਹ ਦੇ ਨਾਲੋਂ ਤੋੜ ਕੇ ਖਾਲਸੇ ਨੂੰ ਆਪਣੇ ਸ਼ਬਦ ਦੇ ਨਾਲ ਜੋੜਿਆ। ਪਾਵਨ ਗੁਰਬਾਣੀ, ਧੁਰ ਕੀ ਬਾਣੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਿਆ। ਵੇਖੋ, ਆਪਣੇ ਨਾਲ ਵੀ ਨਹੀਂ ਜੋੜਨ ਦਿੱਤਾ ਮਹਾਰਾਜ ਨੇ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਘੋੜੇ ਤੇ ਸਵਾਰ ਹੋ ਕੇ ਚਿਖਾ ਦੇ ਵਿੱਚ ਗਏ, ਇੱਕ ਉਹ ਸੇਵਾਦਾਰ ਨੂੰ ਹੁਕਮ ਸੀ, ਫਿਰ ਉਹਨੇ ਝੰਡਾ ਕੀਤਾ।
ਤੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਚਿਖਾ ਨੂੰ ਝੰਡਾ ਕੀਤਾ ਗਿਆ ਤੇ ਕਹਿੰਦੇ ਉਹ ਸਿਵਾ, ਉਹ ਜਿਹੜਾ ਅਗਨ ਭੇਟ ਮਹਾਰਾਜ ਸਾਹਿਬ ਦਾ ਚਿਖਾ ਬਲ ਰਹੀ ਹੈ, ਸਾਰੀ ਚਿਖਾ ਬਲ ਗਈ। ਤੇ ਹੁਣ ਜਿਹੜੀਆਂ ਸੰਗਤਾਂ ਬੈਠੀਆਂ ਸੀ ਬੜੀਆਂ ਬੈਰਾਗ ਕਰ ਰਹੀਆਂ ਸੀ। ਬੜਾ ਆਪਣੇ ਪਿਆਰੇ ਦਾ ਵਿਛੋੜਾ ਹੈ, ਆਪਣੇ ਗੁਰੂ ਦਾ ਵਿਛੋੜਾ ਤੇ ਹੈ, ਅੰਦਰ ਬੈਰਾਗ ਤੇ ਆਉਂਦਾ ਹੀ ਨਾ। ਆਪਾਂ ਆਪਣੇ ਪੁੱਤਰਾਂ ਧੀਆਂ ਨੂੰ, ਭੈਣਾਂ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ ਕਿੰਨਾ ਰੋਂਦੇ ਹਾਂ ਥੋੜ੍ਹਾ ਜਿਹਾ ਜਦੋਂ ਵਿਛੋੜਾ ਪੈਂਦਾ। ਉਹ ਤੇ ਫੇਰ ਵੀ ਸਮਰੱਥ ਗੁਰੂ ਸੀ, ਆਪਣੇ ਸਿੱਖ ਜਾਨਾਂ ਤੋਂ ਵੱਧ ਪਿਆਰ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਕਰਦੇ ਸੀ। ਇਤਿਹਾਸਕ ਘਟਨਾ ਹੈ, ਜਦੋਂ ਉਹ ਸਾਰੇ ਸਿੱਖ ਬੈਰਾਗ ਕਰ ਰਹੇ ਸੀ ਨਾ, ਆਪਾਂ ਜਦੋਂ ਹਜ਼ੂਰ ਸਾਹਿਬ ਦਰਸ਼ਨ ਕਰਨ ਜਾਂਦੇ ਹਾਂ, ਉੱਥੇ ਇੱਕ ਰਤਨਗੜ੍ਹ ਸਾਹਿਬ ਗੁਰਦੁਆਰਾ ਬਣਿਆ, ਰਤਨਗੜ੍ਹ ਸਾਹਿਬ। ਜਦੋਂ ਤੁਸੀਂ ਲੋਕਲ ਗੁਰਦੁਆਰਿਆਂ ਦੇ ਵਿੱਚ ਦਰਸ਼ਨ ਕਰਨ ਜਾਂਦੇ ਹੋ, ਉਹ ਅਸਥਾਨ ਲੋਕਲ।